ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਹੈ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ। ਰਿਸ਼ਤੇ ਦੀ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਆਪਣੀਆਂ ਵੀਡੀਓ ਨੂੰ ਜਰੂਰ ਪੂਰਾ ਦੇਖਿਆ ਕਰੋ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤਾਂ ਆਓ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਕੁਝ ਨਵੇਂ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਪੂਰਥਲਾ ਤੋਂ ਨੇ ਇਹ। ਕਾਸਟ ਇਹਨਾਂ ਦੀ ਕੰਬੋਜ ਹੈ ਜੀ ਤੇ ਗੁਰਸਿੱਖ ਪਰਿਵਾਰ ਹੈ। ਉਮਰ ਇਹਨਾਂ ਦੀ ਦਸੰਬਰ ਉੱਨੀ ਸੌ ਨੱਬੇ ਦਾ ਜਨਮ ਹੈ। ਕੱਦ ਇਹਨਾਂ ਦਾ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਭਰਾ ਇਹਨਾਂ ਦਾ ਇੱਕ ਮੈਰਿਡ ਆ ਤੇ ਕੰਮ ਹੈ ਇਹਨਾਂ ਦਾ ਰੇਲਵੇ ਵਿਭਾਗ ਦੇ ਵਿੱਚ ਇਹ ਸਰਕਾਰੀ ਨੌਕਰੀ ਕਰਦੇ ਨੇ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਚੰਗੇ ਗੁਰਸਿੱਖ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ ਜਾਂ ਬੀਏ ਕਰੀ ਹੋਵੇ ਲੜਕੀ ਨੇ, ਜਾਂ ਬੀਐਡ ਕਰੀ ਹੋਵੇ ਤੇ ਜਾਂ ਪੀਟੀਈਟੀ ਜਾਂ ਸੀਟੀਈਟੀ ਕਲੀਅਰ ਹੋਵੇ ਜੀ। ਤੇ ਕਾਸਟ ਲੜਕੀ ਦੀ ਕੰਬੋਜ ਹੋਵੇ ਤੇ ਓ ਬੀ ਸੀ ਤੇ ਜਨਰਲ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ ਜੀ। ਤੇ ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਤੋਂ ਉੱਪਰ ਹੋਵੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਬਹੁਤ ਵਧੀਆ ਪਰਿਵਾਰ ਹੈ ਇਹ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਮਿਤ ਕੁਮਾਰ, ਪਤਾ ਗੋਪਾਲ ਕਲੋਨੀ ਪਟਿਆਲਾ ਤੋਂ ਨੇ ਇਹ। ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਹੈ ਤੇ ਕਾਸਟ ਇਹਨਾਂ ਦੀ ਬਾਣੀਏ ਆ। ਕੱਦ ਇਹਨਾਂ ਦਾ ਪੰਜ ਫੁੱਟ ਦੀ ਹਾਈਟ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਹੈ। ਪਿਤਾ ਇਹਨਾਂ ਦੇ ਐਕਸਪਾਇਰ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਕੰਮਕਾਰ ਹੈ ਜੀ ਇਹਨਾਂ ਦਾ, ਇਹ ਮੁੰਡਾ ਕੱਪੜਿਆਂ ਵਾਲੀ ਦੁਕਾਨ ਦੇ ਉੱਪਰ ਨੌਕਰੀ ਕਰਦਾ ਹੈ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਘਰੇਲੂ ਚਾਹੀਦੀ ਹੈ ਇਹਨਾਂ ਨੂੰ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਬਾਕੀ ਇਹਨਾਂ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਸਿੰਘ, ਪਤਾ ਇਹ ਜੀਰਾ ਫਿਰੋਜ਼ਪੁਰ ਤੋਂ ਨੇ। ਉਮਰ ਇਹਨਾਂ ਦੀ ਛੱਬੀ ਪੰਜ ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ ਤੇ ਜਨਮ ਦਾ ਟਾਈਮ ਇਹਨਾਂ ਦਾ ਨੌਂ ਏ ਐਮ ਦਾ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਆ ਮਾਸਟਰਜ਼ ਤੇ ਨਾਲ ਹੀ ਇਹਨਾਂ ਨੇ ਵਿਰਟ ਪਲੇਸ ਇਹਨਾਂ ਦਾ ਬਰਥ ਪਲੇਸ ਮੋਗਾ ਹੈ ਜੀ ਤੇ ਗੋਤ ਇਹਨਾਂ ਦਾ ਛਾਬੜਾ ਹੈ ਤੇ ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ ਤੇ ਪਿਤਾ ਇਹਨਾਂ ਦੇ ਅਵਤਾਰ ਸਿੰਘ ਤੇ ਮਾਤਾ ਇਹਨਾਂ ਦੇ ਸੁਖਵਿੰਦਰ ਕੌਰ ਨੇ।
ਇਹਨਾਂ ਦੀ ਭੈਣ ਇੱਕ ਆ ਜੀ, ਅਨਮੈਰਿਡ ਆ ਤੇ ਕੈਨੇਡਾ ਦੇ ਵਿੱਚ ਹੈ। ਭਰਾ ਵੀ ਇੱਕ ਅਨਮੈਰਿਡ ਆ ਤੇ ਕੈਨੇਡਾ ਦੇ ਵਿੱਚ ਹੈ ਜੀ। ਤੇ ਕੰਮ ਹੈ ਇਹਨਾਂ ਦਾ, ਇਹ ਮੁੰਡਾ ਟੀਚਰ ਦੀ ਨੌਕਰੀ ਕਰਦਾ ਜੀ ਤੇ ਪਿਤਾ ਇਹਨਾਂ ਦੇ ਅਕਾਊਂਟੈਂਟ ਨੇ, ਮਾਤਾ ਇਹਨਾਂ ਦੇ ਟੇਲਰ ਦਾ ਕੰਮ ਕਰਦੇ ਨੇ ਤੇ ਮੁੰਡਾ ਇਹ ਸਰਦਾਰ ਹੈ ਜੀ, ਪੱਗ ਬੰਨ੍ਹਦਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਸਿੰਪਲ ਹੋਵੇ ਤੇ ਘਰੇਲੂ ਹੋਵੇ। For settling abroad, interested in same caste ਜੀ। ਪੰਜਾਬ ਤੋਂ ਹੋਵੇ ਲੜਕੀ ਜਾਂ ਫਿਰ ਕੈਨੇਡਾ ਤੋਂ ਹੋਵੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੈ ਫਿਰੋਜ਼ਪੁਰ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਕੌਸ਼ਿਕ ਹੈ। ਉਮਰ ਹੈ ਇਹਨਾਂ ਦੀ ਸੱਤ ਛੇ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ, ਭਰਾ ਇਹਨਾਂ ਦੇ ਦੋ ਮੈਰਿਡ ਨੇ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਕੰਮਕਾਰ ਹੈ ਜੀ, ਇਹ ਮੁੰਡਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਪੀਆਰ ਇਹਨਾਂ ਨੇ ਅਪਲਾਈ ਕੀਤੀ ਹੋਈ ਹੈ। ਮੰਗ ਆ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਤੇ ਨਰਸਿੰਗ ਕੀਤੀ ਹੋਵੇ ਲੜਕੀ ਨੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਕੱਦ ਹੈ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ ਤੇ ਉਮਰ ਹੈ ਇਹਨਾਂ ਦੀ ਅੱਠ ਦਸ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਤੇ ਗੋਤ ਇਹਨਾਂ ਦਾ ਜੌਹਲ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਕੈਨੇਡਾ ਦੇ ਵਿੱਚ ਪੀਆਰ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਤੇ ਨਾਲ ਹੀ ਜੀ ਐਨ ਐਮ। ਤੇ ਮੁੰਡਾ ਇਹ ਸਿੱਖ ਸਰਦਾਰ ਤੇ ਵੈਸ਼ਨੋ ਆ ਜੀ। ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ ਤੇ ਕੰਮਕਾਰ ਹੈ ਇਹ ਮੁੰਡਾ ਨਰਸਿੰਗ ਦੀ ਜੋਬ ਕਰਦਾ ਜੀ ਤੇ ਢਾਈ ਕਿੱਲੇ ਇਹਨਾਂ ਕੋਲ ਸ਼ਹਿਰੀ ਜ਼ਮੀਨ ਹੈ ਤੇ ਮੁੰਡੇ ਨੇ ਆਪਣੀ ਭੈਣ ਦੇ ਕੋਲ ਕੈਨੇਡਾ ਦੇ ਵਿੱਚ ਜਾਣਾ ਜੀ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਪੜ੍ਹੀ ਲਿਖੀ ਹੋਵੇ ਜਾਂ ਫਿਰ ਲੜਕੀ ਨੇ ਜੀ ਐਨ ਐਮ ਕਰੀ ਹੋਵੇ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਏ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨਜੋਤ ਸਿੰਘ, ਪਿਤਾ ਜਗਮੋਹਨ ਸਿੰਘ, retired Punjab police sub inspector ਨੇ ਜੀ। ਪਤਾ ਇਹਨਾਂ ਦਾ ਕਪੂਰਥਲਾ ਹੈ, ਗੋਤ ਇਹਨਾਂ ਦਾ ਬਿੰਡਰ ਹੈ ਤੇ ਉਮਰ ਹੈ ਇਹਨਾਂ ਦੀ ਤੀਹ ਸੱਤ ਉੱਨੀ ਸੌ ਪਚਾਸੀ ਦਾ ਜਨਮ ਹੈ ਜੀ। ਅਨਮੈਰਿਡ ਨੇ ਇਹ ਤੇ ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਦੀ, ਨਾਲ ਹੀ ਇਹਨਾਂ ਨੇ ਐਮ ਟੈਕ ਕਰੀ ਹੋਈ ਹੈ ਤੇ ਪੀ ਐਚ ਡੀ ਸਿਵਲ ਦੀ ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਯੂਕੇ ਦੇ ਵਿੱਚ ਤੇ ਮਾਤਾ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ।
ਤੇ ਕੰਮਕਾਰ ਹੈ ਜੀ ਇਹਨਾਂ ਦਾ ਇਹ working as a civil engineering welding the work ਕਰਦੇ ਨੇ ਤੇ ਇਨਕਮ ਹੈ ਇਹਨਾਂ ਦੀ ਅੱਸੀ ਤੋਂ ਨੱਬੇ ਹਜ਼ਾਰ ਮੰਥਲੀ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਮਨਪ੍ਰੀਤ ਸਿੰਘ, ਜ਼ਿਲ੍ਹਾ ਇਹਨਾਂ ਦਾ ਪਟਿਆਲਾ ਹੈ ਤੇ ਕਾਸਟ ਇਹਨਾਂ ਦੀ ਕੰਬੋਜ ਹੈ। ਉਮਰ ਹੈ ਇਹਨਾਂ ਦੀ ਤੀਹ ਸਾਲ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਡਿਪਲੋਮਾ ਫੂਡ ਐਂਡ ਬੈਵਰੇਜ ਦੀ। ਤੇ ਕੰਮਕਾਰ ਹੈ ਜੀ ਇਹਨਾਂ ਦਾ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਨੇ, ਦਸ ਕਿੱਲੇ ਇਹਨਾਂ ਕੋਲੇ ਜ਼ਮੀਨ ਦੇ ਨੇ। ਤੇ ਮੰਗ ਹੈ ਇਹਨਾਂ ਦੀ ਕਿ ਜੇ ਕੁੜੀ ਕੈਨੇਡਾ ਦੇ ਵਿੱਚ ਹੈ ਤਾਂ ਕੰਬੋਜ, ਜੱਟ, ਰਾਜਪੂਤ, ਲੰਬਾਣੇ, ਖੱਤਰੀ ਤੇ ਤਰਖਾਣ ਕਾਸਟ ਦੀ ਲੜਕੀ ਹੋਵੇ ਤੇ ਜੇਕਰ ਲੜਕੀ ਇੰਡੀਆ ਦੇ ਵਿੱਚ ਹੈ ਤਾਂ ਲੜਕੀ ਨੇ ਹਾਈ ਕੁਆਲੀਫਿਕੇਸ਼ਨ ਕਰੀ ਹੋਵੇ ਜੀ, ਤੇ ਫਿਰ ਸਿਰਫ ਜੱਟ ਤੇ ਕੰਬੋਜ ਪਰਿਵਾਰ ਤੋਂ ਹੋਵੇ ਲੜਕੀ ਅਗਰ ਇੰਡੀਆ ਦੇ ਵਿੱਚ ਹੈ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਇਹਨਾਂ ਦਾ ਚੰਡੀਗੜ੍ਹ ਤੋਂ ਨੇ। ਉਮਰ ਆ ਇਹਨਾਂ ਦੀ ਸਤਾਰਾਂ ਬਾਰਾਂ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਕਾਸਟ ਇਹਨਾਂ ਦੀ ਐਸ ਸੀ ਹੈ ਤੇ ਗੋਤ ਇਹਨਾਂ ਦਾ ਦਿਲਹੌਰੇ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੈਚਲਰਸ ਆਫ ਕੰਪਿਊਟਰ ਸਾਇੰਸ ਦੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਕੈਨੇਡਾ ਦੇ ਵਿੱਚ ਪੀ ਆਰ ਹੈ ਤੇ ਰਜਿਸਟਰਡ ਨਰਸ ਨੇ। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਅਨਮੈਰਿਡ ਹੈ ਤੇ working as a manager in Subway. ਤੇ ਕੰਮਕਾਰ ਹੈ ਜੀ ਇਹਨਾਂ ਦਾ ਇਹ professor in Pharmacy College in Khamano ਦੇ ਵਿੱਚ ਨੇ ਤੇ also handle in admission department ਦੇ ਵਿੱਚ। ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਪੀ ਆਰ ਇਨ ਕੈਨੇਡਾ ਜੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਤੇ ਕੈਨੇਡਾ ਦੇ ਵਿੱਚ ਹੋਵੇ ਜੀ। ਉਮਰ ਲੜਕੀ ਦੀ ਸਤਾਈ ਤੋਂ ਤੀਹ ਸਾਲ ਤੱਕ ਹੋਵੇ ਤੇ ਬਾਕੀ ਨਾਲ ਫੈਮਿਲੀ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਸਿੰਘ, ਪਿਤਾ ਇਹਨਾਂ ਦੇ ਹੰਸਰਾਜ ਤੇ ਪਤਾ ਇਹਨਾਂ ਦਾ ਮੰਡੀ ਗੋਬਿੰਦਗੜ੍ਹ ਤੋਂ ਨੇ ਇਹ। ਉਮਰ ਇਹਨਾਂ ਦੀ ਗਿਆਰਾਂ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਆ ਜੀ ਛੇ ਏ ਐਮ ਦਾ। ਤੇ ਗੋਤ ਇਹਨਾਂ ਦਾ ਮਾਨਕੋ ਹੈ ਤੇ ਨਾਨਕਿਆਂ ਦਾ ਗੋਤ ਹੈ ਜੀ ਟੱਟਰ ਤੇ ਕਾਸਟ ਇਹਨਾਂ ਦੀ ਹੈ ਰਾਮਗੜ੍ਹੀਆ ਧੀਮਾਨ।
ਤੇ ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਕਾਮ ਦੀ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਸੀਏ ਦੀ ਜੋਬ ਕਰਦਾ, ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਤੇ ਕੰਮਕਾਰ ਹੈ ਜੀ ਇਹਨਾਂ ਦਾ ਬਿਜ਼ਨਸ ਹੈ ਅਵਨ ਅਕਾਊਂਟੈਂਟ ਐਂਡ ਟੈਕਸਟਨ ਆਫਿਸ ਦੇ ਵਿੱਚ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਪੜ੍ਹੀ ਲਿਖੀ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਬਾਕੀ ਫੈਮਿਲੀ ਦੇ ਨੰਬਰ ਨਾਲ ਦਿੱਤੇ ਗਏ ਨੇ, ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਜਿੰਦਰ ਸਿੰਘ, ਪਤਾ ਇਹਨਾਂ ਦਾ ਮੰਗਾਲਾ ਸਿਰਸਾ ਕੋਲ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਬਰਾੜ ਹੈ। ਉਮਰ ਹੈ ਇਹਨਾਂ ਦੀ ਪੰਦਰਾਂ ਅੱਠ ਉੱਨੀ ਸੌ ਇਕਾਨਵੇਂ ਦਾ ਜਨਮ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਮ ਟੈਕ ਦੀ ਤੇ ਨਾਲ ਹੀ ਇਹਨਾਂ ਨੇ ਅਸਿਸਟੈਂਟ ਪ੍ਰੋਫੈਸਰ ਇਨ ਜਲੰਧਰ ਤੋਂ ਜੀ। ਤੇ ਕੰਮਕਾਰ ਇਹਨਾਂ ਦਾ ਇਹ ਕੈਨੇਡਾ ਦੇ ਵਿੱਚ ਪੀ ਆਰ ਨੇ, ਵਰਕਿੰਗ ਐਜ਼ ਅ ਡਿਸਪੈਚਰ, ਤੇ ਸੋਲਾਂ ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਪਿਤਾ ਇਹਨਾਂ ਦੇ ਬੈਂਕ ਮੈਨੇਜਰ ਨੇ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਤਾਂ ਇਹ ਸੀ ਅੱਜ ਦੇ ਕੁਝ ਆਪਣੇ ਨਵੇਂ ਰਿਸ਼ਤੇ ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।